ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ ਹਾਏ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਪਹਿਲਾਂ ਅਸੀਂ ਕੀਰਤਨ ਕਰਦੇ ਰਹੇ ਬਚਪਨ 'ਚ। ਸਾਡੇ ਆਪਣੇ ਗਿਆਨੀ ਸੀ, ਉਹਨਾਂ ਦੇ ਨਾਲ ਮੈਂ ਚਮਟਾ ਵਜਾਉਂਦਾ ਹੁੰਦਾ ਸੀ, ਇੱਕ ਮੁੰਡਾ ਹੋਰ ਸੀ ਤੇ ਉਹ ਢੋਲਕ ਵਜਾਉਂਦੇ ਹੁੰਦੇ ਸੀ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਹੋ ਠੰਡੜੀ ਛਾਂ ਓ ਦੁਨੀਆ ਵਾਲਿਓ। ਫਿਰ ਉਸ ਤੋਂ ਬਾਅਦ ਕੀ ਹੈ ਕਿ ਸਾਡਾ ਦੋਨਾਂ ਦਾ ਆਪਸ ਵਿੱਚ ਉਹ ਹੋ ਗਿਆ ਜੀ, ਪੰਚਾਇਤੀ ਤਲਾਕ ਜਿਹਨੂੰ ਕਹਿੰਦੇ ਆ। ਜਦੋਂ ਅਸੀਂ ਵੱਖੋ ਵੱਖਰੇ ਹੋ ਗਏ ਤੇ ਉਦੋਂ ਤੁਹਾਨੂੰ ਪਤਾ ਹੀ ਹੈ ਫਿਰ ਜੀ ਕੀ ਬਣਦਾ। ਝੋਨਾ ਸੀਜ਼ਨ ਝੋਨੇ ਦਾ ਲਾ ਲਈਦਾ ਤੇ ਦਿਹਾੜੀ ਤਾਂ ਮੈਨੂੰ ਕੋਈ ਕਹਿੰਦਾ ਹੀ ਨਹੀਂ ਗਾ ਛੇਤੀ ਕਿਤੇ, ਕਿ ਅਗਲੇ ਨੂੰ ਐਂ ਹੁੰਦਾ ਵੀ ਯਾਰ ਗਾਉਣ ਵਜਾਉਣ ਵਾਲੇ ਬੰਦੇ ਆ, ਇਹਨਾਂ ਨੇ ਕਿੱਥੋਂ ਦਿਹਾੜੀ ਜਾਣਾ। ਜੀ। ਕਿ ਜੇ ਕਿਤੇ ਜਾਣਾ ਵੀ ਹੋਵੇ ਤਾਂ ਮੈਨੂੰ ਕਹਿਣਾ ਪੈਂਦਾ ਯਾਰ ਵੀ ਮੈਨੂੰ ਮੁੰਡਿਆਂ ਨੂੰ ਕਹਿਣਾ ਵੀ ਕੰਮ ਤੇ ਲੈ ਚੱਲੋ ਯਾਰ। ਪ੍ਰੋਗਰਾਮ ਸਾਨੂੰ ਬਹੁਤ ਸਾਰੇ ਪੈਂਦੇ ਹੁੰਦੇ ਸੀ, ਹਰ ਰੋਜ਼ ਦਾ ਪ੍ਰੋਗਰਾਮ ਸੀਗਾ। ਜਦੋਂ ਬਸ ਇਦਾਂ ਦਾ ਕੁਝ ਹੋ ਗਿਆ, ਸਾਰਾ ਕੁਝ ਸਮਝ ਲਓ ਪਲਟਾ ਹੀ ਵੱਜ ਗਿਆ ਜੀ, ਖਤਮ ਹੋ ਗਿਆ ਸਾਰਾ ਕੁਝ। ਮਨ 'ਚ ਤਾਂ ਆਉਂਦਾ ਜਦੋਂ ਆਪਾਂ ਮੰਨ ਲਓ ਆਪਣਾ ਜਿਹੜੀ ਆਪਾਂ ਸੋਚ ਰੱਖੀ ਹੁੰਦੀ ਹੈ ਬਚਪਨ ਤੋਂ, ਪੜ੍ਹਦੇ ਸਮੇਂ ਤੋਂ, ਵੀ ਅਸੀਂ ਆਹ ਚੀਜ਼ ਬਣਨੀ, ਬੱਚੇ ਤੇ ਰੱਖੀ ਹੁੰਦੀ ਨਾ, ਕਿਉਂਕਿ ਆਪਣੀ ਸੋਚ ਤਾਂ ਇਹ ਸੀ ਵੀ ਅਸੀਂ ਕਲਾਕਾਰ ਹੀ ਬਣਨਾ, ਸਿੰਗਰ ਹੀ ਬਣਨਾ। ਪਰ ਹਾਲਾਤ ਦੇ ਹਿਸਾਬ ਨਾਲ ਜਦੋਂ ਇੱਥੇ ਆਪਾਂ ਝੋਨਾ ਲਾਉਣਾ, ਨਰਮਾ ਚੁਗਣਾ, ਤੂੜੀ ਤੇ ਲੱਗਣਾ, ਉਦੋਂ ਸੋਚ ਤਾਂ ਇਹ ਮਨ 'ਚ ਆ ਹੀ ਜਾਂਦੀ ਵੀ ਆਪਾਂ ਕਿੱਥੇ ਲੱਗੇ ਫਿਰਦੇ ਹਾਂ। ਵੀ ਆਪਾਂ ਇੱਥੋਂ ਤੱਕ ਪਹੁੰਚ ਗਏ ਯਾਰ, ਜਮਾਂ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ ਤੱਕਰ ਚ ਪਹੁੰਚ ਗਏ। ਅੱਜ ਆਪਾਂ ਇੱਥੇ ਆਏ ਬੈਠੇ ਆਂ। ਪਰ ਫਿਰ ਮਾਲਕ ਅੱਗੇ ਹੋਰ ਤਾਂ ਕੋਈ ਜਰੀਆ ਹੀ ਨਹੀਂ ਨਾ। ਫਿਰ ਭਗਵਾਨ ਨੂੰ ਕਹੀਦਾ, ਭਗਵਾਨ ਜਿਵੇਂ ਤੇਰੀ ਰਜ਼ਾ, ਬਸ ਤੇਰੀ ਰਜ਼ਾ 'ਚ ਹੀ ਰਹਿਣਾ ਪੈਣਾ ਨਾ, ਸਾਰਾ ਸ੍ਰਿਸ਼ਟੀ ਤੇਰੀ ਰਜ਼ਾ 'ਚ ਹੈ। ਜੇ ਕੱਪੜੇ ਧੋਣੇ ਤੇ ਭੈਂ ਸਾਬਣ ਲਾਉਣੇ ਜਦੋਂ, ਉਦੋਂ ਮਹਿਸੂਸ ਹੁੰਦਾ ਵੀ ਇਹ ਕਿਹੜੀ ਜ਼ਿੰਦਗੀ, ਕਿਹੜੇ ਚੱਕਰਾਂ 'ਚ ਪਏ ਫਿਰਦੇ ਆਪਾਂ, ਹੈਂ। ਜੇ ਕੋਈ ਹੋਰ ਕੰਮ ਕਰਦੇ, ਬੌਕਰ ਝਾੜੂ ਮਾਰਦੇ, ਜੋ ਵੀ ਕਰਦੇ ਆ, ਸਭ ਇੰਨਾ ਮਹਿਸੂਸ ਹੁੰਦਾ ਉਦੋਂ ਤਾਂ ਵੀ ਯਾਰ ਇਹ ਕਿਹੜੀ ਜ਼ਿੰਦਗੀ ਜੀ ਰਹੇ ਆਪਾਂ। ਜੀ। ਬਹੁਤ ਮਹਿਸੂਸ ਹੁੰਦਾ।
ਗੀਤਾਂ 'ਚ ਪ੍ਰੇਮਜੀਤ ਗਿੱਲ ਦੱਸੀਏ, ਲੂਲੇ ਬੰਨੀ ਵੇ ਕਦੇ ਵੀ ਨਾ ਹੱਸੀਏ। ਗੀਤਾਂ 'ਚ ਪ੍ਰੇਮਜੀਤ ਗਿੱਲ ਦੱਸੀਏ, ਲੂਲੇ ਬੰਨੀ ਵੇ ਕਦੇ ਵੀ ਨਾ ਹੱਸੀਏ। ਕਹਿੰਦੇ ਨੇ ਸਿਆਣੇ, ਕਹਿੰਦੇ ਨੇ ਸਿਆਣੇ, ਸੁਣ ਲੋ ਵਿਚਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ।
ਤੁਹਾਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਸਾਡਾ ਕਿਰਤੀ ਤਬਕਾ ਜ਼ਿਆਦਾਤਰ ਆ ਜਿਹੜਾ ਉਹ ਝੋਨੇ ਵਾਲੇ ਵਾਹਣਾਂ ਦੇ ਵਿੱਚ ਆ, ਕਿਉਂਕਿ ਝੋਨੇ ਦਾ ਇਹੋ ਜਿਹਾ ਸੀਜ਼ਨ ਹੁੰਦਾ ਜਿਹਦੇ ਵਿੱਚ ਜੇਕਰ ਕੋਈ ਹੋਰ ਕੰਮ ਧੰਦਾ ਕਰਦਾ, ਕੋਈ ਦਿਹਾੜੀ ਦੱਪਾ ਕਰਦਾ ਬੰਦਾ, ਤਾਂ ਦਿਹਾੜੀ ਦੇ ਵਿੱਚ ਇਹ ਹੁੰਦਾ ਹੈਗਾ ਕਿ ਵੱਜਵੀਂ 400 ਰੁਪਈਆ ਦਿਹਾੜੀ ਮਿਲਣੀ ਹੁੰਦੀ ਹੈ ਬੰਦੇ ਨੂੰ। ਤੇ ਪਰ ਝੋਨੇ ਦੇ ਵਿੱਚ ਉਸ ਦਾ ਇਹ ਫਾਇਦਾ ਹੁੰਦਾ ਕਿ ਭਾਵੇਂ ਘੰਟੇ ਦਾ ਜਿਹੜੇ ਉਹ 13 ਤੋਂ 14 ਬਣ ਜਾਂਦੇ ਉਹਦੇ, ਪਰ ਇੱਕ ਤਾਂ ਇਹ ਹੁੰਦਾ ਹੈਗਾ ਕਿ ਬੰਦੇ ਨੂੰ ਦਿਹਾੜੀ ਚੰਗੀ ਬਣ ਜਾਂਦੀ ਹੈਗੀ ਹੈ 600-700 ਦੇ ਕਰੀਬ। ਤੇ ਦੂਸਰਾ ਇਹ ਵੀ ਹੁੰਦਾ ਹੈਗਾ ਕਿ ਉਸ ਵਿਅਕਤੀ ਨੂੰ ਆ ਜਿਹੜਾ ਆਪਦੀ ਦਿਹਾੜੀ ਹੀ ਨਹੀਂ, ਸਗੋਂ ਨਾਲ ਬੱਚਿਆਂ ਦੀ ਦਿਹਾੜੀ ਵੀ ਪੈ ਜਾਂਦੀ ਆ, ਨਾਲ ਆ ਜਿਹੜੀ ਪਤਨੀ ਦੀ ਦਿਹਾੜੀ ਵੀ ਪੈ ਜਾਂਦੀ ਹੈ। ਤੇ ਜੇਕਰ ਕਈ ਵਾਰੀ ਬਜ਼ੁਰਗ ਮਾਂ ਪਿਓ ਹੋਣ, ਉਹ ਵੀ ਕਈ ਵਾਰੀ ਪਨੀਰੀ ਪੱਟ ਕੇ ਆ ਜਿਹੜਾ ਇਹ ਸੀਜ਼ਨ ਲਾ ਰਿਹਾ ਹੈਗਾ ਤਬਕਾ। ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਅਜਿਹੇ ਲੋਕ ਹੈਗੇ ਆ। ਤੇ ਤੁਹਾਨੂੰ ਦੱਸ ਦਈਏ ਕਿ ਆਪਾਂ ਤੁਹਾਡੇ ਨਾਲ ਝੋਨਿਆਂ ਦੇ ਵਾਹਣਾਂ ਦੇ ਵਿੱਚੋਂ ਕੁਝ ਸਟੋਰੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ, ਪਹਿਲਾਂ ਵੀ ਕੀਤੀਆਂ। ਤੇ ਜਿੱਥੇ ਆਪਾਂ ਅਲੱਗ-ਅਲੱਗ ਬੇਰੁਜ਼ਗਾਰਾਂ ਨੂੰ ਤੁਹਾਡੇ ਸਨਮੁਖ ਕਰ ਰਹੇ ਹਾਂ, ਵਿਦਿਆਰਥੀਆਂ ਨੂੰ ਸਨਮੁਖ ਕਰ ਰਹੇ ਹਾਂ, ਉੱਥੇ ਕਿਸੇ ਨਾ ਕਿਸੇ ਵਿਅਕਤੀ ਦੇ ਵਿੱਚ ਜੇਕਰ ਕੋਈ ਕਲਾ ਹੈਗੀ ਆ, ਉਹ ਵੀ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦੀ ਹੈ ਜਿਹੜੀ ਸਾਡੀ ਨਿਮਾਣੀ ਜਿਹੀ ਕੋਸ਼ਿਸ਼ ਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਕੰਮ ਆ ਜਿਹੜਾ ਉਹ ਚੰਗਾ ਲੱਗਦਾ। ਜੇਕਰ ਇਹ ਚੰਗਾ ਲੱਗ ਰਿਹਾ ਕੰਮ, ਤਾਂ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਜਿਹੜਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦਿਓਗੇ। ਇੱਕ ਬੇਨਤੀ ਇਹ ਵੀ ਹੈਗੀ ਆ ਕਿ ਹਰ ਮਹੀਨੇ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਸਾਡੇ ਕੰਮ ਦੀ ਤੁਸੀਂ ਹੌਸਲਾ ਅਫਜ਼ਾਈ ਕਰਨੀ ਹੈ ਤਾਂ ਸਾਡੀ ਆਰਥਿਕ ਸਹਾਇਤਾ ਵੀ ਜਿਹੜੀ ਤੁਸੀਂ ਕਰ ਸਕਦੇ ਹੋ। ਅੱਜ ਉਸੇ ਹੀ ਲੜੀ ਦੇ ਤਹਿਤ ਅਸੀਂ ਅੱਜ ਮੇਰੇ ਹੀ ਪਿੰਡ ਮੌੜ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਆ ਤੇ ਸਾਡੇ ਹੀ ਪਿੰਡ ਦੇ ਵਾਹਣਾਂ ਦੇ ਵਿੱਚ ਆ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਅਜਿਹੇ ਵੀਰ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਆ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਦਮ ਆ, ਜਿਨ੍ਹਾਂ ਦੀ ਆਵਾਜ਼ ਸੁਰੀਲੀ ਆ, ਪਰ ਗੱਲ ਇਹ ਹੈਗੀ ਆ ਕਿ ਕਿਤੇ ਨਾ ਕਿਤੇ ਵੱਡੀ ਪੱਧਰ ਦੇ ਉੱਤੇ ਆ ਜਿਹੜੀ ਆਰਥਿਕਤਾ ਹਰੇਕ ਖੇਤਰ ਦੇ ਵਿੱਚ ਜ਼ਰੂਰੀ ਹੁੰਦੀ ਹੈ, ਤੇ ਆਰਥਿਕਤਾ ਨਾ ਹੋਣ ਦੀ ਵਜ੍ਹਾ ਕਰਕੇ, ਕਮਜ਼ੋਰ ਹੋਣ ਦੀ ਵਜ੍ਹਾ ਕਰਕੇ ਜਿਹੜਾ ਉਸ ਪੱਧਰ ਦੀ ਮਸ਼ਹੂਰੀ ਆ ਜਿਹੜੀ ਉਹ ਨਹੀਂ ਮਿਲੀਗੀ। ਕਦੇ ਮਕਬੂਲ ਸੀਗੇ ਪਰ ਅੱਜ ਨਹੀਂ ਮਕਬੂਲ ਗੇ, ਪਰ ਕਲਾ ਹਮੇਸ਼ਾ ਬੰਦੇ ਦੇ ਅੰਦਰ ਸਮਾਈ ਰਹਿੰਦੀ ਆ। ਬਾਈ ਜੀ ਪ੍ਰੇਮਜੀਤ ਜੀ ਗਿੱਲ, ਇਹਨਾਂ ਦੀਆਂ ਕਾਫੀ ਕੈਸਟਾਂ ਵੀ ਆਈਆਂ ਤੇ ਕਿਸੇ ਟਾਈਮ DD Punjabi ਦੇ ਉੱਤੇ ਜੋ ਜੋ ਵੀ ਪ੍ਰੋਗਰਾਮ ਚੱਲਦੇ ਰਹੇ, ਉਹਨਾਂ ਦੇ ਵਿੱਚ ਕਾਫੀ ਗੀਤ ਆ ਜਿਹੜੇ ਬਾਈ ਨੇ ਗਾਏ ਆ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ।
ਅੱਛਾ ਬਾਈ ਜੀ, ਇਹ ਦੱਸਿਓ ਕਿ ਆਪਣੀ ਇਸ ਗਾਇਕੀ ਸਫ਼ਰ ਦੀ ਸ਼ੁਰੂਆਤ ਆ ਜਿਹੜੀ ਉਹ ਕਦੋਂ ਕੁ ਤੋਂ ਕੀਤੀ ਆ ਤੇ ਸ਼ੌਂਕ ਕਿਵੇਂ ਪਿਆ ਤੁਹਾਨੂੰ?
ਸ਼ੁਰੂਆਤ ਬਚਪਨ ਤੋਂ, ਪੜ੍ਹਨ ਸਮੇਂ ਤੋਂ। ਤੇ ਸ਼ੌਕ ਬਚਪਨ ਚ ਪਹਿਲਾਂ ਸਕੂਲ ਟਾਈਮ ਤੇ ਛੋਟੇ ਬਹੁਤੇ ਕਰਨੇ, ਕੀ ਬੋਲਦੇ ਸੀ ਉਹਨਾਂ ਨੂੰ, ਸਕੈਟ, ਉਹ ਕਰਦੇ ਰਹੇ ਸਕੂਲ ਚ। ਫਿਰ ਉਸ ਤੋਂ ਬਾਅਦ ਇਦਾਂ ਹੀ ਗਾਉਣੇ, ਪਹਿਲਾਂ ਮਾਣਕ ਸਾਹਿਬ ਦੇ ਗੀਤ ਗਾਉਂਦੇ ਹੁੰਦੇ ਸੀਗੇ ਜਦੋਂ ਆਪ ਨਹੀਂ ਲਿਖਦੇ ਸੀ। ਅੱਛਾ। ਫਿਰ ਆਪ ਲਿਖਣ ਲੱਗ ਗਏ ਕੁਛ। ਤੇ ਬਚਪਨ ਤੋਂ, ਸਕੂਲ ਟਾਈਮ ਤੋਂ ਹੀ ਇਹ ਸ਼ੁਰੂਆਤ ਹੈ ਜੋ। ਪਹਿਲਾਂ ਅਸੀਂ ਕੀਰਤਨ ਕਰਦੇ ਰਹੇ ਬਚਪਨ 'ਚ। ਸਾਡੇ ਆਪਣੇ ਗਿਆਨੀ ਸੀ, ਉਹਨਾਂ ਦੇ ਨਾਲ ਮੈਂ ਚਮਟਾ ਵਜਾਉਂਦਾ ਹੁੰਦਾ ਸੀ, ਇੱਕ ਮੁੰਡਾ ਹੋਰ ਸੀ ਤੇ ਉਹ ਢੋਲਕ ਵਜਾਉਂਦੇ ਹੁੰਦੇ ਸੀ। ਤੇ ਉਹਨਾਂ ਦੇ ਨਾਲ ਕੀਰਤਨ ਕਰਨ ਵਾਸਤੇ ਜਾਂਦੇ ਸੀ, ਆਸਾ ਦੀ ਵਾਰ ਲਾਉਣ ਵਾਸਤੇ। ਬਸ ਇਦਾਂ ਹੀ ਸਾਨੂੰ ਸਾਜ਼ਾਂ 'ਚ ਪੈ ਗਏ, ਸਾਜ਼ ਵਜਾਉਣੇ ਤੇ ਗਾਇਕੀ ਸ਼ੁਰੂ ਕਰ ਲਈ। ਬਸ ਚੱਲਦਾ ਹੈ ਜੋ ਕੋਈ ਚੱਲਦਾ ਹੈ, ਅੱਜ ਵੀ ਚੱਲਦਾ ਹੈ।
ਜੀ। ਅੱਛਾ, ਤੁਸੀਂ ਕੁਲਦੀਪ ਮਾਣਕ ਸਾਹਿਬ ਦੀ ਗੱਲ ਕੀਤੀ ਹੈਗੀ ਹੈ, ਕਿਹੜਾ ਗੀਤ ਪਸੰਦ ਹੈਗਾ? ਤੇ ਜੇਕਰ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਵੀ ਉਹ ਸਾਂਝਾ ਕਰੋ ਤਾਂ ਜ਼ਿਆਦਾ ਵਧੀਆ ਹੋਊਗਾ।
ਮਾਣਕ ਸਾਹਿਬ ਦਾ ਗੀਤ, ਵੈਸੇ ਤਾਂ ਕੋਈ ਇਹੋ ਜਿਹਾ ਗੀਤ ਨਹੀਂ ਜਿਹੜਾ ਮਾਣਕ ਸਾਹਿਬ ਦਾ ਗੀਤ ਨਹੀਂ ਕੋਈ ਪਸੰਦ ਕਰਦਾ ਹੋਊਗਾ। ਫਿਰ ਵੀ ਬਚਪਨ 'ਚ ਗੀਤ ਜਿਹੜਾ ਮੈਂ ਸਕੂਲ ਟਾਈਮ ਤੇ ਗਾਉਂਦਾ ਹੁੰਦਾ ਸੀ, ਤੇ ਉਹ ਮਾਂ ਹੁੰਦੀ ਹੈ ਮਾਂ, ਉਹ ਦੁਨੀਆ ਵਾਲਿਓ, ਉਹ ਗੀਤ ਦਾ ਤੁਹਾਨੂੰ
ਦੋ ਕੁ ਅੰਤਰੇ ਸਾਂਝੇ ਕਰੋ।
ਜੀ। ਹੋ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਹੋ ਮਾਂ ਓ ਠੰਡੜੀ ਛਾਂ ਓ ਦੁਨੀਆ ਵਾਲਿਓ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਹੋ ਠੰਡੜੀ ਛਾਂ ਓ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ।
ਬਹੁਤ ਖੂਬ ਬਾਈ, ਬਹੁਤ ਸੋਹਣਾ। ਤੁਸੀਂ ਡੀਡੀ ਪੰਜਾਬੀ ਦੇ ਉੱਤੇ ਕਾਫੀ ਗੀਤ ਆ ਜਿਹੜੇ ਉਹ ਗਾਏ। ਜੀ। ਇੱਕ ਪ੍ਰੋਗਰਾਮ ਚੱਲਦਾ ਸੀਗਾ ਪਹਿਲਾਂ, 10-15 ਸਾਲ ਹੋ ਗਏ, ਮੇਬੀ 20 ਸਾਲਾਂ ਦੇ ਕਰੀਬ ਹੀ ਹੋ ਗਏ, ਦੋ ਪੈਰ ਘੱਟ ਤੁਰਨਾ, ਉਸ ਦੇ ਵਿੱਚ ਵੀ ਕਾਫੀ ਗੀਤ ਗਾਏ ਆ, ਹੋਰ ਵੀ ਪ੍ਰੋਗਰਾਮਾਂ ਦੇ ਵਿੱਚ ਗਾਏ ਆ। ਡੀਡੀ ਪੰਜਾਬੀ ਵੱਲ ਨੂੰ ਕਿਵੇਂ ਤੁਹਾਡੀ, ਇੱਧਰਲੇ ਪਾਸੇ ਕਿਹਨਾਂ ਨੇ ਮੁਲਾਕਾਤ ਕਰਵਾਈ, ਕਿਵੇਂ ਇੱਧਰ ਨੂੰ ਸਫ਼ਰ ਰਿਹਾ ਤੁਹਾਡਾ?
ਡੀਡੀ ਪੰਜਾਬੀ ਤੇ ਜੀ ਪਹਿਲਾਂ ਪ੍ਰੋਗਰਾਮ ਚੱਲਦਾ ਹੁੰਦਾ ਸੀ ਦੋ ਪੈਰ ਘੱਟ ਤੁਰਨਾ। ਤੇ ਉਸ ਪ੍ਰੋਗਰਾਮ ਦੇ ਵਿੱਚ ਮੇਰਾ ਇੱਕ ਪਹਿਲਾ ਗੀਤ ਰਿਕਾਰਡ ਕੀਤਾ ਸੀਗਾ, ਹਾਰਮੋਨੀਅਮ ਨਾਲ ਬਠਿੰਡੇ ਕਰਕੇ ਲਿਆਏ। ਉਹ ਗੀਤ ਸੀਗਾ ਜੀ, ਹੋ ਕਿਸੇ ਨਾਲ ਵੀ ਨਾ ਹੋਵੇ ਜਿਹੜੀ ਸਾਡੇ ਨਾਲ ਹੋਈ, ਉੱਥੇ ਉਹਦਾ ਇੱਥੇ ਮੇਰਾ ਰੱਬਾ ਦਰਦੀ ਨਾ ਕੋਈ। ਇਹਦੇ ਨਾਲੋਂ ਤਾਂ ਚੰਗੀ ਵੀ ਸਾਨੂੰ ਮੌਤ ਸੀ, ਨਾਲੋਂ ਤਾਂ ਚੰਗੀ ਵੀ ਸਾਨੂੰ ਮੌਤ ਸੀ, ਦੋ ਰੂਹਾਂ ਕੁਰਲਾਉਂਦੀਆਂ ਨੇ ਰੱਬਾ। ਪਹਿਲਾਂ ਸਾਨੂੰ ਜੱਗ ਦੀਆਂ ਰੀਤਾਂ ਨੇ ਰਵਾਇਆ, ਹੁਣ ਉਦੂੰ ਵੱਧ ਯਾਦਾਂ ਵੀ ਰਵਾਉਂਦੀਆਂ ਨੇ ਰੱਬਾ। ਇਹ ਮੇਰਾ ਪਹਿਲਾ ਗੀਤ ਸੀ।
ਜੀ।
ਫਿਰ ਉਸ ਤੋਂ ਬਾਅਦ ਫਿਰ ਦੂਸਰਾ ਗੀਤ ਕਰਾਇਆ ਉਸੇ ਪ੍ਰੋਗਰਾਮ 'ਚ। ਉਹ ਸੀ, ਹੋ ਕਦੀ ਐ ਲੰਘ ਜਾਵੇਂ, ਕਦੀ ਐ ਲੰਘ ਜਾਵੇਂ, ਬੜੀ ਲੱਗਦੀ ਪਿਆਰੀ, ਨੀ ਜਦੋਂ ਸਹੁੰ ਵਾਲੀ ਖਾਵੇਂ, ਮਹਿਕ ਪਿਆਰ ਦੀ ਖਿੰਡਾ ਦੇਵੇਂ ਆਪੇ, ਪਿਆਰ ਦੀ ਖਿੰਡਾ ਦੇਵੇਂ ਆਪੇ, ਤੇ ਆਪੇ ਹੀ ਸੁੰਘਣ ਵਾਲੀ ਏ। ਤੇਰਾ ਰੱਖਤਾ, ਹੋ ਤੇਰਾ ਰੱਖਤਾ ਭਮੀਰੀ ਨਾ ਮੁੰਡਿਆਂ ਨੇ ਗਿੱਧੇ 'ਚ ਘੁੰਮਣ ਵਾਲੀ ਏ। ਤੇਰਾ ਰੱਖਤਾ ਭਮੀਰੀ ਨਾ ਮੁੰਡਿਆਂ ਨੇ ਗਿੱਧੇ 'ਚ ਘੁੰਮਣ ਵਾਲੀ ਏ।
ਅੱਛਾ, ਬਹੁਤ ਅੱਛਾ ਬਈ। ਆਹ ਜਦੋਂ DD Punjabi ਦੇ ਵਿੱਚ ਤੁਸੀਂ ਕਾਫੀ ਗੀਤ ਗਾਏ ਆ, ਤਾਂ ਇਸ ਦੇ ਦੌਰਾਨ ਆ ਜਿਹੜਾ ਕੀ ਕਾਰਨ ਰਿਹਾ ਹੈਗਾ, ਕੋਈ ਉਸ ਤਰ੍ਹਾਂ ਦੀ ਮਦਦ ਮਿਲੀ ਨਹੀਂ ਗੀ ਜਾਂ ਹੁੰਗਾਰਾ ਕਿਉਂ ਨਹੀਂ ਮਿਲਿਆ ਗਾ, ਕੀ ਕਾਰਨ ਮੰਨਦੇ ਹੋ?
ਜੀ, ਕੁਛ ਤਾਂ ਪਹਿਲੀ ਤਾਂ ਜਿਹੜੀ ਹੈਗੀ ਆ ਮੇਰੇ ਘਰ ਦੀ, ਕਿਉਂਕਿ ਅਸੀਂ ਦੋ, ਮੇਰੀ ਮੈਰਿਜ ਹੋ ਗਈ, ਉਸ ਤੋਂ ਬਾਅਦ ਕੁਛ ਦੇਰ ਚੱਲਿਆ ਸਾਡਾ। ਤੇ ਫਿਰ ਉਸ ਤੋਂ ਬਾਅਦ ਕੀ ਹੈ ਕਿ ਸਾਡਾ ਦੋਨਾਂ ਦਾ ਆਪਸ ਵਿੱਚ ਉਹ ਹੋ ਗਿਆ। ਜੀ। ਪੰਚਾਇਤੀ ਤਲਾਕ ਜਿਹਨੂੰ ਕਹਿੰਦੇ ਆ। ਜਦੋਂ ਅਸੀਂ ਵੱਖੋ ਵੱਖਰੇ ਹੋ ਗਏ ਤੇ ਉਦੋਂ ਤੁਹਾਨੂੰ ਪਤਾ ਹੀ ਹੈ ਫਿਰ ਜੇ ਕੀ ਬਣਦਾ। ਜੀ। ਪਹਿਲਾਂ ਸਾਡਾ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਸੀਗਾ ਜੀ। DD Punjabi ਤੇ ਸਾਡਾ ਫਿਰ ਡਿਊਟ ਗੀਤ ਜਿਹੜੇ ਜਿੰਨੀ ਵੀ ਕੈਸਟ ਕੀਤੀ ਅਸੀਂ, ਉਹ ਸਾਰੀ ਪ੍ਰੋਗਰਾਮ ਮੇਲਾ ਮੇਲੀਆਂ ਦਾ, ਉਹਦੇ ਵਿੱਚ ਚੱਲਦੀ ਰਹੀ। ਬਹੁਤ ਸਾਰੇ ਲੋਕਾਂ ਨੇ ਦੇਖਿਆ ਵੀ ਉਹ। ਤੇ ਮੇਲਾ ਮੇਲੀਆਂ 'ਚ ਬਹੁਤ ਸਾਰੇ ਗੀਤ ਲੱਗੇ ਮੇਰੇ। ਮੇਰੀ ਕੈਸਟ ਆਈ, ਹੋਰ ਵੀ ਮਲਟੀ ਕੈਸਟਾਂ ਵੀ ਆਈਆਂ। ਫਿਰ ਇੱਕ ਕੈਸਟ ਮੇਰੇ ਕੋਲੇ ਪਈ ਹੈ ਜਿਹੜੀ ਰਿਲੀਜ਼ ਹੀ ਨਹੀਂ ਹੋਈ। ਜੀ। ਉਹਦੇ ਵਿੱਚ ਵੀ ਕੁਛ ਗੀਤ ਸੀਗੇ, ਕਿਉਂਕਿ ਮਿਊਜ਼ਿਕ ਪੁਰਾਣਾ ਹੋ ਗਿਆ। ਹੁਣ ਮੈਂ ਥੋੜ੍ਹੇ ਗੀਤ ਪਾਏ ਸੀ ਆਪਣੇ ਚੈਨਲ ਦੇ ਉੱਪਰ। ਤੇ ਉਹ ਵੀ ਵੈਸੇ ਹੀ ਪਈ ਆ ਬਸ। ਜਦੋਂ ਘਰੇ ਮੰਨ ਲਓ ਦਫੇੜ ਪੈ ਜੇ ਤਾਂ ਬੰਦੇ ਦੀ ਸਿਹਤ ਦਾ ਵੀ ਫਰਕ ਪੈ ਜਾਂਦਾ ਹੈ, ਸਭ ਕੁਛ ਹੀ ਹੋ ਜਾਂਦਾ ਹੈ। ਜਦੋਂ ਬਸ ਇਹ ਚੀਜ਼ਾਂ ਹੋ ਜਾ, ਹੁਣ ਵੱਖਰੇ ਰਹਿੰਦੇ ਹਾਂ। ਉਹ ਵੱਖਰਾ ਰਹਿੰਦੀ ਹੈ, ਮੈਂ ਵੱਖਰਾ ਰਹਿੰਦਾ, ਮਾਤਾ ਪਿਤਾ ਦੇ ਨਾਲ ਰਹਿੰਦਾ, ਉਹ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦੀ ਹੈ। ਤੇ ਫਿਰ ਤੁਹਾਨੂੰ ਪਤਾ ਹੀ ਹੈ, ਜਿੱਦਾਂ ਦਾ ਕੋਈ ਮਾੜਾ ਮੋਟਾ ਹੁਣ ਆਉਂਦਾ ਪ੍ਰੋਗਰਾਮ, ਕੋਈ ਧਾਰਮਿਕ ਆ ਗਿਆ, ਕੋਈ ਗਿੱਧੇ ਭੰਗੜੇ ਦਾ ਆ ਗਿਆ, ਤੇ ਮੁੰਡੇ ਮੇਰੇ ਨਾਲ ਹੈਗੇ ਜਿਹੜੇ, ਅਸੀਂ ਲਾ ਲੈਂਦੇ ਹਾਂ ਇਕੱਠੇ। ਬਸ ਸ਼ੌਕ ਆ ਜਿਹੜਾ ਉਹ ਨਿਕਲਦਾ ਨੀਗਾ।
ਜੀ। ਅੱਛਾ, ਅੱਜ ਕੱਲ੍ਹ ਹੁਣ ਤਾਂ ਤੁਸੀਂ ਝੋਨਾ ਲਾ ਰਹੇ ਹੋ, ਇਸ ਤੋਂ ਬਿਨਾਂ ਕੀ ਫਿਰ ਜਦੋਂ ਫਰੀ ਹੁੰਦੇ ਉਦੋਂ ਕੀ ਕਰਦੇ ਹੋ?
ਤੇ ਬਸ ਝੋਨਾ ਸੀਜ਼ਨ ਝੋਨੇ ਦਾ ਲਾ ਲਈਦਾ, ਤੇ ਦਿਹਾੜੀ ਤਾਂ ਮੈਨੂੰ ਕੋਈ ਕਹਿੰਦਾ ਹੀ ਨਹੀਂ ਗਾ ਛੇਤੀ ਕਿਤੇ, ਕਿ ਅਗਲੇ ਨੂੰ ਐਂ ਹੁੰਦਾ ਵੀ ਯਾਰ ਗਾਉਣ ਵਜਾਉਣ ਵਾਲੇ ਬੰਦੇ ਆ, ਇਹਨਾਂ ਨੇ ਕਿੱਥੋਂ ਦਿਹਾੜੀ ਜਾਣਾ।
ਹੂੰ। ਜੀ।
ਕਿ ਜੇ ਕਿਤੇ ਜਾਣਾ ਵੀ ਹੋਵੇ ਤਾਂ ਮੈਨੂੰ ਕਹਿਣਾ ਪੈਂਦਾ ਯਾਰ ਵੀ ਮੈਨੂੰ ਮੁੰਡਿਆਂ ਨੂੰ ਕਹਿਣਾ ਵੀ ਕੰਮ ਤੇ ਲੈ ਚੱਲੋ ਯਾਰ।
ਹੂੰ।
ਤੇ ਊਂ ਕੋਈ ਆਪਣਾ ਨਹੀਂ, ਬਸ ਜਾਂ ਕੋਈ ਪ੍ਰੋਗਰਾਮ ਆ ਜਾਂਦੇ, ਅਸੀਂ ਧਾਰਮਿਕ ਪ੍ਰੋਗਰਾਮ ਵੀ ਕਰਦੇ ਆ, ਥੋੜ੍ਹੀ ਬਹੁਤੀ ਜਿੰਨਾ ਕੁ ਆਉਂਦਾ ਕਵਾਲੀ ਵੀ ਕਰਦੇ ਆ।
ਹੂੰ। ਹੂੰ।
ਬਸ ਧਾਰਮਿਕ ਰੱਬ ਦੇ ਨਾਂ ਦੇ ਅਸੀਂ ਕਰਦੇ ਹਾਂ ਤੇ ਬਸ ਇੱਦਾਂ ਚੱਲ ਰਿਹਾ।
ਗੁਜ਼ਾਰਾ ਹੋ ਜਾਂਦਾ ਬਈ ਉਹਨਾਂ ਪ੍ਰੋਗਰਾਮਾਂ ਦਾ?
ਹਾਂ, ਗੁਜ਼ਾਰਾ ਤਾਂ ਤੁਹਾਨੂੰ ਪਤਾ ਵੀ ਖਰਚੇ ਵੀ ਬਹੁਤ ਜ਼ਿਆਦਾ ਹੈਗੇ ਆ, ਬਸ ਥੋੜ੍ਹਾ ਬਹੁਤਾ ਜਿੰਨਾ ਵੀ ਚੱਲਦਾ ਚਲਾਈ ਜਾਂਦੇ ਆ।
ਜੀ। ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਪਰਿਵਾਰਕ ਬਖੇੜਾ, ਆਪਾਂ ਇਸ ਗੱਲ ਦੇ ਵਿੱਚ ਨਹੀਂ ਜਾਣਾ ਵੀ ਤੁਹਾਡੀ ਗਲਤੀ ਸੀ ਜਾਂ ਉਹਨਾਂ ਦੀ ਗਲਤੀ ਸੀਗੀ, ਕਿਤੇ ਨਾ ਕਿਤੇ ਪਰਿਵਾਰਕ ਬਖੇੜਾ ਜਿਹੜਾ ਉਹ ਕਿਤੇ ਨਾ ਕਿਤੇ ਜੋ ਤੁਹਾਡਾ ਫਿਊਚਰ ਬਣ ਰਿਹਾ ਸੀ ਉਸ ਦੇ ਅੱਗੇ ਅੜਿੱਕਾ ਬਣਿਆ?
ਇਹ ਨਾ ਜੀ, ਜਦੋਂ ਕੋਈ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਬੰਦਾ ਪਾਸੇ ਦਾ ਆ ਕੇ ਰੋਲ ਹੋ ਜੇ ਨਾ ਜਦੋਂ ਕਿਸੇ ਦਾ, ਬਸ ਉਦੋਂ ਸਭ ਕੁਝ ਉਹ ਹੋ ਜਾਂਦਾ।
ਹੂੰ। ਜੀ।
ਮੇਰੇ ਪਰਿਵਾਰ ਦੇ ਵਿੱਚ ਵੀ ਮੈਂ ਤਾਂ ਉਸ ਬੰਦੇ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨੇ ਕੈਸਟ ਕਰਨੀ, ਗੀਤ ਕਰਨਾ ਮੇਰੀ ਮਿਸਿਜ਼ ਦੇ ਨਾਲ, ਤੇ ਉਸ ਦਾ ਉਹ ਐਸਾ ਵੜਿਆ ਵਿੱਚ ਤੇ ਸਾਡੇ ਪਰਿਵਾਰ ਦੇ ਵਿੱਚ, ਸਾਡੇ ਦੋਵਾਂ ਜੀਆਂ ਦੇ ਵਿੱਚ ਸਾਡਾ ਬੜਾ ਪਿਆਰ ਸੀਗਾ।
ਹੂੰ। ਹੂੰ। ਹੂੰ।
ਹਰ ਰੋਜ਼ ਦੇ ਸਾਡੇ ਪ੍ਰੋਗਰਾਮ, ਸੱਤ ਰੰਗ ਨੇ ਸਾਡੀ ਕੀਤੀ ਸੀ ਕੈਸਟ, ਤੇ ਬਹੁਤ ਵਧੀਆ ਕੈਸਟ ਸੀਗੀ ਸਾਰੀ ਦੀ ਸਾਰੀ।
ਹੂੰ। ਹੂੰ।
ਪ੍ਰੋਗਰਾਮ ਸਾਨੂੰ ਬਹੁਤ ਸਾਰੇ ਪੈਂਦੇ ਹੁੰਦੇ ਸੀ, ਹਰ ਰੋਜ਼ ਦਾ ਪ੍ਰੋਗਰਾਮ ਸੀਗਾ। ਜਦੋਂ ਬਸ ਇੱਦਾਂ ਦਾ ਕੁਛ ਹੋ ਗਿਆ, ਸਾਰਾ ਕੁਛ ਸਮਝ ਲਓ ਪਲਟਾ ਹੀ ਵੱਜ ਗਿਆ, ਖਤਮ ਹੋ ਗਿਆ ਸਾਰਾ ਕੁਛ।
ਹੂੰ। ਜੀ। ਅੱਛਾ ਬਾਈ ਜੀ, ਰਿਆਜ਼ ਕਿੰਨਾ ਸਮਾਂ ਕਰਦੇ ਰਹੇ ਆ? ਹਾਰਮੋਨੀਅਮ ਤੇ ਕਰਦੇ ਹੋ ਜਾਂ ਬਿਨਾਂ ਹਾਰਮੋਨੀਅਮ ਤੋਂ?
ਰਿਆਜ਼ ਪਹਿਲਾਂ ਤਾਂ ਮੈਂ ਰਿਆਜ਼ ਬਹੁਤ ਕਰਦਾ ਸੀਗਾ, ਕਿਉਂਕਿ ਪੂਰਾ ਪੂਰਾ ਦਿਨ ਹੀ ਲੱਗੇ ਰਹੇ, ਕਿਉਂਕਿ ਹੁੰਦਾ ਬੰਦੇ ਨੂੰ ਵੀ ਮੈਂ ਯਾਰ ਅੱਗੇ ਵਧਣਾ ਜਾਂ ਕਿੱਦਾਂ।
ਜੀ। ਹੂੰ।
ਜਦੋਂ ਤੋਂ ਮੇਰਾ ਆਹ ਹੋ ਗਿਆ, ਉਦੋਂ ਤੋਂ ਮੈਂ ਰਿਆਜ਼ ਤਾਂ ਕਦੇ ਕੀਤਾ ਨਹੀਂਗਾ, ਸਹੀ ਤੁਹਾਨੂੰ ਦੱਸਾਂ ਮੈਂ, ਕਿਉਂਕਿ ਰਿਆਜ਼ ਦਾ ਤਾਂ ਫਿਰ ਬੰਦੇ ਦਾ ਟੁੱਟ ਜਾਂਦਾ ਨਾ ਬੰਦਾ।
ਹੂੰ। ਜੀ। ਹੂੰ।
ਨਾ ਕੋਈ ਮੈਂ ਕੋਈ ਜ਼ਿਆਦਾ ਗੀਤ ਲਿਖੇ, ਥੋੜ੍ਹੇ ਬਹੁਤੇ ਗੀਤ ਲਿਖੇ, ਜਾਣੀ ਕਿ ਮੈਂ ਪਾਸੇ ਨਿਕਲ ਗਿਆ ਸੀ ਇਸ ਤੋਂ, ਗਾਇਕੀ ਲਾਈਨ ਚੋਂ ਮੇਰੇ ਤੋਂ ਛੁੱਟ ਗਈ ਸੀ।
ਹੂੰ। ਹੂੰ।
ਇਹ ਤਾਂ ਮੇਰੇ ਕੋਲ ਮੁੰਡੇ, ਕੁਛ ਮੁੰਡੇ ਮੇਰੇ ਕੋਲ ਸਿੱਖਣ ਵਾਸਤੇ ਆਉਣ ਲੱਗ ਗਏ ਵੀ ਬਾਈ ਯਾਰ ਵੀ ਸਾਨੂੰ ਤੂੰ ਇੱਦਾਂ ਨਹੀਂ, ਵੀ ਸਾਨੂੰ ਕੁਛ ਮਾੜਾ ਮੋਟਾ ਦੱਸਿਆ ਕਰ ਜਿੰਨਾ ਕੁ ਆਉਂਦਾ।
ਹੂੰ। ਹੂੰ।
ਤੇ ਉਹਨਾਂ ਨੂੰ ਦੱਸਦੇ ਦੱਸਦੇ ਤੇ ਹੁਣ ਮੈਨੂੰ ਫੇਰ ਮੇਰੇ 'ਚ ਉਹਨਾਂ ਨੇ ਜਾਣੀ ਕਿ ਵੀ ਕਰਤੀ।
ਹੂੰ।
ਹੁਣ ਫਿਰ ਮੈਂ ਉਹਨਾਂ ਦੀ ਕਰਦਾ, ਉਹਨਾਂ ਨੂੰ ਕੁਛ ਜਿੰਨਾ ਕੁ ਮੈਨੂੰ ਆਉਂਦਾ ਦੱਸਦਾ, ਤੇ ਉਹ ਬਸ ਉਹਨਾਂ ਦੇ ਜ਼ਰੀਏ ਮੇਰਾ ਚੱਲਦੀ ਜਾਂਦਾ।
ਹੂੰ।
ਤੇ ਨਹੀਂ ਤਾਂ ਮੈਂ ਪਿੱਛੇ ਹਟ ਗਿਆ ਸੀਗਾ ਇਹ ਗਾਇਕੀ ਤੋਂ।
ਹੂੰ।
ਪਰ ਹੁਣ ਮੈਨੂੰ ਫੇਰ ਥੋੜ੍ਹਾ ਜਿਹਾ ਉਹਨਾਂ ਨੇ ਚੜ੍ਹਾ ਤਾ, ਹੁਣ ਮੈਨੂੰ ਫੇਰ ਗਾਉਣ ਦਾ ਜਾਣੀ ਕਿ ਆਉਂਦਾ ਵੀ ਯਾਰ ਨਹੀਂ ਚਲੋ ਆਪਾਂ ਨੂੰ ਕੁਛ ਕਰਨਾ ਚਾਹੀਦਾ ਮਾੜਾ ਮੋਟਾ।
ਜੀ। ਜੀ।
ਕੋਈ ਨਾ ਕੋਈ ਤਾਂ ਲੋਕ ਹੋਣਗੇ ਨਾ ਜਿਹੜੇ ਆਪਾਂ ਨੂੰ ਪਸੰਦ ਕਰਨਗੇ।
ਹਾਂ, ਸਾਰੇ ਲੋਕ ਤਾਂ ਨਾ ਪਸੰਦ ਵੀ ਨਹੀਂ ਕਰਦੇ ਗੇ, ਹਾਂ।
ਸਾਰੇ ਲੋਕ ਤਾਂ ਹਾਂ, ਕੋਈ ਨਾ ਕੋਈ ਤਾਂ ਹੋਊਗਾ ਨਾ ਜਿਹੜਾ ਆਪਾਂ ਨੂੰ ਵੀ ਪਸੰਦ ਕਰਦਾ ਹੋਊਗਾ।
ਹੂੰ।
ਤੇ ਇਦਾਂ ਕਰਕੇ ਲੱਗੇ ਰਹੀਦਾ ਬਸ।
ਜੀ। ਅੱਛਾ ਬਾਈ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਗਾ ਕਿ ਸਮੇਂ ਦੇ ਹਾਣ ਪ੍ਰਵਾਨ ਦੇ ਜਿਵੇਂ ਜ਼ਿਆਦਾ ਤੜਕ ਭੜਕ ਵਾਲੇ, ਕੋਈ ਜ਼ਿਆਦਾ ਉਸ ਤਰ੍ਹਾਂ ਦੇ ਲੱਚਰਤਾ ਵਾਲੇ ਗੀਤ ਨਹੀਂ ਗਾਏ ਗਏ, ਹਥਿਆਰਾਂ ਵਾਲੇ ਨਹੀਂ ਗੀਤ ਗਾਏ ਗਏ, ਤਾਂ ਨਹੀਂ ਕਿਤੇ ਨਾ ਕਿਤੇ ਅੱਗੇ ਵੱਧ ਸਕੇ, ਇਹ ਕਾਰਨ ਮੰਨਦੇ ਹੋ?
ਹੋ ਸਕਦਾ ਹੈ ਵੀ ਜਿਹੜਾ ਜਿਸ ਤਰ੍ਹਾਂ ਦਾ ਮਾਹੌਲ ਚੱਲੀ ਜਾਂਦਾ ਹੁਣ, ਹੁਣ ਇਹੋ ਜਿਹੇ ਲੋਕ ਵੇਖ ਲਓ ਵੀ ਅੱਗੇ ਆ ਜਾਂਦੇ ਲੋਕਾਂ ਦੇ ਵੀ ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ ਗਾ, ਕਿਸੇ ਸੁਰ ਦਾ ਨਹੀਂ ਪਤਾ, ਕੁਛ ਨਹੀਂ। ਜਿਵੇਂ ਇੱਕ ਪਿੱਛੇ ਜੇ ਮੈਂ ਸੁਣਿਆ ਸੀ ਬੰਦਾ, ਉਹ ਮਤਲਬ ਗਲਤ ਗੀਤ ਗਾਉਂਦਾ, ਲੋਕ ਉਹਦੇ ਤੇ ਛਾਏ ਬੈਠੇ ਸੀਗੇ। ਆਇਆ ਸੀ ਨਾ ਇੱਕ ਕੋਈ ਸੋਨੂ ਕਿ ਕਿੱਦਾਂ, ਉਹੋ ਜਿਹੇ ਬੰਦੇ। ਤੇ ਫਿਰ ਸੋਚੀਦਾ ਵੀ ਜਦੋਂ ਉਹੋ ਜਿਹੇ ਬੰਦਿਆਂ ਨੂੰ ਫਿਰ ਆਪਾਂ ਨੂੰ ਵੀ ਮਾੜੇ ਮੋਟੇ ਦਾ ਕੋਈ ਪਸੰਦ ਕਰ ਹੀ ਲੈਣਗੇ ਨਾ। ਆਪਾਂ ਤਾਂ ਮਾੜਾ ਮੋਟਾ ਕੁਛ ਆਉਂਦਾ ਹੀ ਆ ਨਾ ਸੁਰ ਦਾ।
ਜੀ।
ਤਾਂ ਕਰਕੇ ਬਸ ਇਦਾਂ ਹੀ ਚੱਲੀ ਜਾਈਦਾ। ਉਹਨਾਂ ਉਹੋ ਜਿਹੇ ਬੰਦਿਆਂ ਨੂੰ ਵੇਖ ਕੇ ਵੀ ਹਾਂ ਵੀ ਚਲੋ ਉਹੋ ਜਿਹੇ ਬੰਦੇ ਨੂੰ ਪਸੰਦ ਕਰ ਲੈਂਦਾ, ਆਪਾਂ ਨੂੰ ਵੀ ਕਰ ਲੂਗਾ ਕੋਈ।
ਜੀ। ਅੱਛਾ ਬਾਈ, ਕਦੇ ਮਨ ਦੇ ਵਿੱਚ ਹੁਣ ਜਦੋਂ ਝੋਨਾ ਲਾਉਣੇ ਹੋ, ਕਦੇ ਮਨ ਦੇ ਵਿੱਚ ਐਂ ਜੇ ਨਹੀਂ ਆਇਆਗਾ ਵੀ ਯਾਰ ਇੱਕ ਫਿਊਚਰ ਵੱਲ ਵੱਧ ਰਹੇ ਸੀਗੇ ਪਰ ਉਹ ਗੋਲ ਅਚੀਵ ਨਹੀਂ ਹੋ ਪਾਇਆਗਾ, ਕਦੇ ਮਨ ਦੇ ਵਿੱਚ ਆਏ ਨਹੀਂ ਖਿਆਲ ਇਦਾਂ ਦੇ?
ਮਨ 'ਚ ਤਾਂ ਆਉਂਦਾ ਜਦੋਂ ਆਪਾਂ ਮੰਨ ਲਓ ਆਪਣਾ ਜਿਹੜੀ ਆਪਾਂ ਸੋਚ ਰੱਖੀ ਹੁੰਦੀ ਹੈ ਬਚਪਨ ਤੋਂ ਪੜ੍ਹਦੇ ਸਮੇਂ ਤੋਂ ਵੀ ਅਸੀਂ ਆਹ ਚੀਜ਼ ਬਣਨੀ, ਬੱਚੇ ਤੇ ਰੱਖੀ ਹੁੰਦੀ ਨਾ, ਕਿਉਂਕਿ ਆਪਣੀ ਸੋਚ ਤਾਂ ਇਹ ਸੀ ਵੀ ਅਸੀਂ ਕਲਾਕਾਰ ਹੀ ਬਣਨਾ, ਸਿੰਗਰ ਹੀ ਬਣਨਾ। ਪਰ ਹਾਲਾਤ ਦੇ ਹਿਸਾਬ ਨਾਲ ਜਦੋਂ ਇੱਥੇ ਆਪਾਂ ਝੋਨਾ ਲਾਉਣਾ, ਨਰਮਾ ਚੁਗਣਾ, ਤੂੜੀ ਤੇ ਲੱਗਣਾ, ਉਦੋਂ ਸੋਚ ਤਾਂ ਇਹ ਮਨ 'ਚ ਆਈ ਜਾਂਦੀ ਵੀ ਆਪਾਂ ਕਿੱਥੇ ਲੱਗੇ ਫਿਰਦੇ ਯਾਰ, ਆਪਣੀ ਸੋਚ ਤਾਂ ਕੀ ਸੀਗੀ ਵੀ ਕਿੱਥੇ ਪਹੁੰਚਣਾ ਸੀ ਤੇ ਆਪਾਂ ਅੱਜ ਕਿੱਥੇ ਫਿਰਦੇ ਆ।
ਜੀ।
ਮੇਰਾ ਸੱਤ ਰੰਗ ਨੇ ਮੇਰਾ ਬਾਹਰ ਦਾ ਟੂਰ ਵੀ ਸੀਗਾ, ਆਰਟੀਕਲ ਵੀ ਲੱਗਿਆ ਸੀਗਾ, ਕਿਉਂਕਿ ਬਸ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ ਤੋਂ ਬਸ ਪਿੱਛੇ ਰਹਿ ਗਏ। ਕਿਉਂਕਿ ਉਹਨਾਂ ਨੇ ਸਾਨੂੰ ਰੰਗੀਲਾ ਸਾਹਿਬ ਦਾ, ਸਾਡਾ, ਮਕਬੂਲ, ਇੱਕ ਹੋਰ ਸਿੰਗਰ ਸੀ, ਸਾਰਿਆਂ ਦਾ ਸਾਡਾ ਟੂਰ ਸੀ ਇਕੱਠਿਆਂ ਦਾ। ਸਭ ਕੁਝ ਤਿਆਰੀ ਹੋ ਗਈ ਸੀਗੀ, ਬਸ ਸਾਰਾ ਕੁਝ ਵਿੱਚ ਹੀ ਰਹਿ ਗਿਆ ਜੀ।
ਜੀ।
ਤੇ ਹੁਣ ਉਹ ਚੀਜ਼ਾਂ ਜਦੋਂ ਸੋਚੀ ਦੀਆਂ ਵੀ ਇੰਨਾ ਵੀ ਆਪਾਂ ਇੱਥੋਂ ਤੱਕ ਪਹੁੰਚ ਗਏ ਯਾਰ, ਜਮਾਂ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ ਤੱਕ ਚ ਪਹੁੰਚ ਗਏ। ਅੱਜ ਆਪਾਂ ਇੱਥੇ ਆਏ ਬੈਠੇ ਆ, ਫਿਰ ਮਾਲਕ ਅੱਗੇ ਹੋਰ ਤਾਂ ਕੋਈ ਜਰੀਆ ਹੀ ਨਹੀਂ ਨਾ। ਫਿਰ ਭਗਵਾਨ ਨੂੰ ਕਹੀਦਾ, ਭਗਵਾਨ ਜਿਵੇਂ ਤੇਰੀ ਰਜ਼ਾ, ਬਸ ਤੇਰੀ ਰਜ਼ਾ 'ਚ ਹੀ ਰਹਿਣਾ ਪੈਣਾ ਨਾ, ਸਾਰਾ ਸ੍ਰਿਸ਼ਟੀ ਤੇਰੀ ਰਜ਼ਾ 'ਚ ਹੈ। ਫਿਰ ਇਹ ਮਨ ਸਮਝਾ ਲਈਦਾ ਬਸ।
ਜੀ।
ਤੇ ਥੋੜਾ ਮਨ ਸਮਝਾ ਲਈਦਾ, ਥੋੜਾ ਬਹੁਤਾ ਗਾਣਾ ਗਾ ਲਈਦਾ।
ਅੱਛਾ ਬਾਈ, ਉਹ ਬੱਚੇ ਕਿੰਨੇ ਹੈਗੇ, ਤੁਹਾਡੇ ਕੋਲ ਰਹਿੰਦੇ ਆ ਜਾਂ ਤੁਹਾਡੀ ਪਤਨੀ ਕੋਲ?
ਬੱਚੇ ਪਹਿਲਾਂ ਤਾਂ ਮੇਰੇ ਕੋਲ ਹੀ ਰਹਿੰਦੇ, ਮੇਰੇ ਬੱਚੇ ਦੋ ਆ ਜੀ। ਪਹਿਲਾਂ ਤਾਂ ਮੇਰੇ ਕੋਲ ਹੀ ਰਹਿੰਦੇ ਸੀ, ਬੱਚਿਆਂ ਨੂੰ ਉਹ ਛੱਡ ਕੇ ਚਲੇ ਗਏ ਸੀਗੇ। ਬੱਚੇ ਛੋਟੇ ਸੀ, ਮੁੰਡਾ ਤਾਂ ਮੇਰਾ 7 ਸਾਲ ਦਾ ਸੀ।
ਜੀ।
ਉਸ ਤੋਂ ਬਾਅਦ ਬੱਚੇ ਵੱਡੇ ਹੋ ਗਏ, ਕੁੜੀ 10ਵੀਂ ਚ ਹੋ ਗਈ, ਇੱਥੇ ਪਿੰਡ ਆਪਣੇ 10ਵੀਂ ਦਾ ਸਕੂਲ ਹੀ ਆ। ਤੇ ਮੁੰਡਾ ਵੀ, ਫਿਰ ਉਹਨਾਂ ਨੂੰ ਮੈਂ ਸ਼ਹਿਰ ਲਾਤਾ, ਫਿਰ ਉਹਨਾਂ ਨੇ ਆਪਣੀ ਮਾਤਾ ਦੇ ਨਾਲ ਯਾਨੀ ਕਿ ਵੀ ਥੋੜਾ ਬਹੁਤਾ ਸੰਪਰਕ ਰੱਖਣ ਲੱਗ ਗਏ। ਫਿਰ ਮੈਂ ਕਿਹਾ ਵੀ ਜੇ ਆਪਣੇ ਨਾਲ ਮੰਨ ਲਓ ਨਹੀਂ ਬਣੀ ਤੇ ਆਪਾਂ ਬੱਚਿਆਂ ਦੀ ਮੰਨ ਲਓ ਆਪਾਂ ਨਹੀਂ ਰੋਕਦੇ ਇਹਨਾਂ ਨੂੰ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਮਨ ਕਰਦਾ ਚਲੋ ਮੇਰੇ ਨਾਲ ਨਹੀਂ ਬਣਾ ਕੇ ਰੱਖਦੀ, ਤੁਹਾਡਾ ਮਨ ਕਰਦਾ ਤੁਸੀਂ ਮਿਲ ਸਕਦੇ ਹੋ, ਮੈਨੂੰ ਕੋਈ ਨਹੀਂ ਇਸ ਚੀਜ਼ 'ਚ ਇਤਰਾਜ਼। ਕਿਉਂਕਿ ਮੈਂ ਤਾਂ ਕੱਲ ਨੂੰ ਜੇ ਚਲਾ ਗਿਆ ਤਾਂ ਫਿਰ ਵੀ ਤਾਂ ਤੁਸੀਂ ਆਪਦੀ ਮਾਂ ਕੋਲ ਹੀ ਜਾਓਗੇ ਨਾ। ਤੇ ਹੁਣ ਵੀ ਬਸ ਉਹ ਬੇਟਾ ਮੇਰੇ ਕੋਲੇ ਰਹਿੰਦਾ, ਬੇਟੀ ਉਹਨਾਂ ਕੋਲੇ, ਜਾਣੀ ਕਿ ਪਰਿਵਾਰ ਦਾ ਇੱਕ ਵਿਛੋੜਾ ਹੈ।
ਹੂੰ। ਹੂੰ।
ਝੱਲਣਾ ਤਾਂ ਬੜਾ ਔਖਾ ਹੁੰਦਾ, ਇਹ ਚੀਜ਼ਾਂ ਮਹਿਸੂਸ ਹੁੰਦੀਆਂ, ਕਿਉਂਕਿ ਬੱਚਿਆਂ ਤੇ ਪੜ੍ਹਾਈ ਦਾ ਵੀ ਅਸਰ ਪੈਣਾ, ਹੋਰ ਵੀ ਸਿਸਟਮ ਦਾ ਅਸਰ ਪੈਣਾ।
ਹੂੰ। ਸੋਸਾਇਟੀ ਦਾ ਵੀ ਅਸਰ ਪੈਂਦਾ।
ਕਿੱਥੇ ਤਾਂ ਅਸੀਂ ਦੋਨਾਂ ਨੇ ਮੀਆਂ ਬੀਬੀ ਨੇ ਇਕੱਠਾ ਘਰ ਚਲਾਉਣਾ, ਤੇ ਕਿੱਥੇ ਅੱਜ ਮੈਂ ਪਤਾ ਕੀ ਰੋਟੀ ਵੀ ਮਾਤਾ ਹੁਣ ਅੱਜ ਮਾਤਾ ਚਲੀ ਗਈ ਰਿਸ਼ਤੇਦਾਰੀ 'ਚ, ਰੋਟੀ ਆਪ ਨੂੰ ਬਣਾ ਕੇ ਖਾਣੀ ਪੈਂਦੀ ਸਾਨੂੰ।
ਹੂੰ। ਹੂੰ। ਹੂੰ।
ਘਰੇ ਜਾ ਕੇ ਕੱਪੜੇ, ਘਰ ਸੁਬਾਹ ਅੱਜ ਕੱਪੜੇ ਧੋ ਕੇ ਆਏ ਸਾਰੇ।
ਹੂੰ।
ਫਿਰ ਉਦੋਂ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨਾ ਵੀ ਕਿੱਥੇ ਤਾਂ ਆਪਾਂ ਯਾਰ ਪਰਿਵਾਰ 'ਚ ਜਾ ਕੇ ਕੰਮ ਕਰਕੇ ਜਿੰਨਾ ਮਰਜ਼ੀ ਥੱਕਿਆ ਹੋਵੇ ਬੰਦਾ, ਜਾ ਕੇ ਪਰਿਵਾਰ 'ਚ ਬੈਠਣਾ, ਉਹਦਾ ਥਕੇਵਾਂ ਦੂਰ ਹੋ ਜਾਂਦਾ।
ਹੂੰ। ਜੀ।
ਤੇ ਜੇ ਪਰਿਵਾਰ ਅੱਗੇ ਦਿਸਣਾ ਹੀ ਨਹੀਂ ਆ ਜਾ ਕੇ ਆਪਣਾ ਫੇਰ ਕਰਨਾ, ਫਿਰ ਤੁਸੀਂ ਦੇਖ ਲਓ ਵੀ ਕੀ ਸੋਚ ਬੰਦੇ ਦੇ ਮਨ ਤੇ ਕੀ, ਹਾਂ ਬਸ ਉਦੋਂ ਪਤਾ ਹੀ ਨਹੀਂ ਕੀ ਬੰਦੇ ਦੇ ਮਨ ਤੇ ਸੋਚ ਆਉਂਦੀ ਵੀ ਯਾਰ ਇਹ ਕਿਹੜੀ ਜ਼ਿੰਦਗੀ ਜੀ ਰਹੇ ਆਪਾਂ ਯਾਰ।
ਦੁੱਗਣਾ ਥਕੇਵਾਂ ਹੋ ਜਾਂਦਾ ਜਦੋਂ ਘਰੇ ਨਾ ਕੋਈ ਦਿਸੇ। ਹੂੰ। ਜੀ।
ਬੜਾ ਮਹਿਸੂਸ ਹੁੰਦਾ। ਜੇ ਕੱਪੜੇ ਧੋਣੇ ਤੇ ਸਾਬਣ ਲਾਉਣੇ ਜਦੋਂ, ਉਦੋਂ ਮਹਿਸੂਸ ਹੁੰਦਾ ਵੀ ਇਹ ਕਿਹੜੀ ਜ਼ਿੰਦਗੀ ਯਾਰ, ਕਿਹੜੇ ਚੱਕਰਾਂ 'ਚ ਪਏ ਫਿਰਦੇ ਆਪਾਂ, ਹੈਂ।
ਹੂੰ।
ਜੇ ਕੋਈ ਹੋਰ ਕੰਮ ਕਰਦੇ, ਬੌਕਰ ਝਾੜੂ ਮਾਰਦੇ, ਜੋ ਵੀ ਕਰਦੇ ਆ, ਸਭ ਇੰਨਾ ਮਹਿਸੂਸ ਹੁੰਦਾ ਉਦੋਂ ਤਾਂ ਵੀ ਯਾਰ ਇਹ ਕਿਹੜੀ ਜ਼ਿੰਦਗੀ ਜੀ ਰਹੇ ਆਪਾਂ।
ਜੀ।
ਬਹੁਤ ਮਹਿਸੂਸ ਹੁੰਦਾ, ਬਹੁਤ ਦੁੱਖ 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 ਬੜਾ, ਕਿਉਂਕਿ ਬੰਦੇ ਨੇ ਘਰੇ ਆਪਣੇ ਆਪ ਪਕਾ ਕੇ ਖਾਣੀ, ਆਟਾ ਗੁੰਨਦੇ ਸਮੇਂ ਵੀ ਕਈ ਵਾਰੀ ਵੱਧ ਪਾਣੀ ਪੈ ਜਾਂਦਾ, ਕਿਉਂਕਿ ਬੰਦੇ ਦੀ ਸੋਚ ਚੱਲੀ ਜਾਂਦੀ ਨਾ ਵੀ ਇਹ ਕਿਹੜੇ ਕਿੱਤੇ 'ਚ ਲੱਗ ਗਏ ਯਾਰ, ਹੈਂ।
ਔਖਾ ਲੱਗਦਾ ਜੀ। ਹੂੰ। ਜੀ।
ਪਰ ਮਹਿਸੂਸ ਉਸੇ ਨੂੰ ਹੋਊਗਾ ਜਿਹੜੇ ਜਿਸ ਕੋ ਲਾਗੀ ਵੋਹੀ ਜਾਣੇ, ਦੂਜਾ ਨਾ ਜਾਣੇ ਪੀੜ ਪਰਾਈ।
ਹੂੰ।
ਹੋਰ ਕਿਸੇ ਨੂੰ ਨਹੀਂ ਕੋਈ ਪਤਾ ਇਹਨਾਂ ਚੀਜ਼ਾਂ ਦਾ।
ਹੂੰ।
ਦੂਜੇ ਨੂੰ ਜ਼ਰੂਰਤ ਹੈ ਜਿਹਨੇ ਚੌਂਕੜੀ ਮਾਰ ਕੇ ਬੈਠ, ਲਿਆਓ ਵੀ ਰੋਟੀ ਲਿਆਓ, ਉਹਨੂੰ ਕੀ ਜ਼ਰੂਰਤ ਹੈ?
ਹੂੰ। ਜੀ।
ਬਸ ਜਿਹਦੇ ਤੇ ਬੀਤਦੀ ਉਹੀ ਹੈ। ਬੇਟਾ ਮੇਰਾ ਕਈ ਵਾਰੀ ਅਸੀਂ ਤੂੜੀ ਤੇ ਲੱਗੇ, ਸ਼ਾਮ ਨੂੰ ਆ ਕੇ ਜਾਂ ਸੁਬਾਹ ਉਹਨੇ ਰੋਟੀ ਬਣਾਉਣੀ, ਮੈਨੂੰ ਬੜਾ ਦੁੱਖ ਮਹਿਸੂਸ ਹੁੰਦਾ ਉਹ ਇੰਨਾ ਜ਼ਿਆਦਾ ਯਾਰ ਉਹਨੂੰ ਵੇਖ ਕੇ।
ਹੂੰ।
ਮੈਂ ਤਾਂ ਚਲੋ ਵੇਲ ਦਿੰਦਾ ਕੋਈ ਨਹੀਂ, ਚਲੋ ਜਦੋਂ ਉਹ ਕਿਉਂਕਿ ਛੋਟੇ ਬੱਚਿਆਂ ਨੇ ਤਾਂ ਯਾਰ ਅੱਧੀ ਖਾਣੀ ਤੇ ਅੱਧੀ ਸਿੱਟਣੀ ਹੁੰਦੀ ਨਾ, ਉਹਨਾਂ ਦਾ ਤਾਂ ਕੰਮ ਹੁੰਦਾ ਇਹ।
ਜੀ।
ਪਰ ਜਦੋਂ ਉਹਨੂੰ ਪਕਾ ਕੇ ਵੇਖਦਾ, ਪਰ ਬਲਰਾਜ ਜੀ ਮੈਨੂੰ ਇੰਨਾ ਦੁੱਖ ਹੁੰਦਾ ਨਾ ਵੀ ਇਹ ਆਪਾਂ ਨੂੰ ਕਿਹੜੀ ਸਜ਼ਾ ਭਗਵਾਨ ਨੇ ਦਿੱਤੀ।
ਜੀ।
ਇਹਨਾਂ ਬੱਚਿਆਂ ਨੇ ਤਾਂ ਯਾਰ ਪਕਾ ਕੇ ਕਿੱਥੇ ਖਾਣੀਆਂ ਸੀ ਦੱਸਦੇ, ਇਹਨੇ ਤਾਂ ਆਪ ਖਾਣੀਆਂ, ਉਹ ਅੱਗੇ ਰੱਖਣੀ, ਆਪਾਂ ਬੱਚਿਆਂ ਦੇ ਤਾਂ ਮੂੰਹ 'ਚ ਪਾਉਣੇ ਬੁਰਕੀਆਂ ਵੀ ਸਾਡਾ ਬੱਚਾ ਖੁਰਾਕ ਦਿੱਗੀ ਇਹਨੂੰ, ਵੱਡਾ ਹੋਵੇ, ਤੰਦਰੁਸਤ ਹੋਵੇ।
ਹੂੰ। ਹੂੰ।
ਕਿੱਥੇ ਉਹਨੇ ਆਪਦੀਆਂ ਪਕਾ ਕੇ ਖਾਣੀਆਂ, ਤੂੰ ਦੱਸ ਦੇ ਦੁੱਖ
ਹੂੰ।
ਬਹੁਤ ਜ਼ਿਆਦਾ।
ਅੱਛਾ ਬਾਈ ਜੀ, ਬੱਚਾ ਤੁਹਾਡੇ ਕੋਲ ਆ, ਲੜਕਾ ਤੁਹਾਡੇ ਕੋਲ ਆ, ਉਹਨੂੰ ਪੜ੍ਹਾ ਰਹੇ ਹੋ ਜਾਂ ਉਹਨੂੰ ਵੀ ਗੀਤ ਨਾਲ ਹੀ ਗੀਤ ਸੰਗੀਤ ਸਿਖਾ ਰਹੇ ਹੋ?
ਜੀ।
ਹੈ ਤਮੰਨਾ ਉਹਨੂੰ ਅੱਗੇ ਵਧਾਉਣ ਦੀ ਇਸ ਖੇਤਰ ਦੇ ਵਿੱਚ?
ਦੇਖੋ ਜੀ, ਉਹਦੇ ਤਾਂ ਆਪਣੇ ਆਪ 'ਚ ਹੀ ਬੱਚੇ ਦੇ ਵਿੱਚ ਉਹਦੀ ਕਲਾ ਹੈ, ਕਿਉਂਕਿ ਰਿਦਮ ਦਾ ਉਹ ਬੜੀ ਉਹਨੂੰ ਹੈਗੀ, ਢੋਲ ਢੋਲਕ ਉਹਦੇ 'ਚ ਹੈਗੀ ਹੈ।
ਹੂੰ।
ਪਰ ਮੈਂ ਉਹਨੂੰ ਇਸ ਰਸਤੇ ਪਾ ਪਾ ਕੇ ਰਾਜੀ ਨੀਗਾ, ਕਿਉਂਕਿ ਇਹ ਖੇਡ ਪੈਸੇ ਦੀ ਹੈ ਜੇ ਗਾਇਕੀ ਕਰੂਗਾ ਤਾਂ।
ਹੂੰ। ਬਿਲਕੁਲ ਜੀ। ਹੂੰ।
ਹਾਂ, ਇੰਨਾ ਵੀ ਜੇ ਕੋਈ ਸਾਜ਼ ਵਜਾਉਣ ਲੱਗ ਗਏ, ਸਾਜ਼ ਦਾ ਵੀ ਤੁਹਾਨੂੰ ਪਤਾ ਵੀ ਬਸ ਉਹ ਆਪਣਾ ਕੰਮ ਕਰ ਲਏ, ਮੈਨੂੰ ਤਾਂ ਇਹੀ ਸੀ।
ਹੂੰ
ਬਾਕੀ ਰਹਿ ਗਈ ਬੱਚੇ ਦੀ ਤਮੰਨਾ ਆਪਦੀ, ਕਿਉਂਕਿ ਉਹਦੇ 'ਚ ਹੈਗੀ ਆ ਰਿਦਮ, ਇਹ ਇਧਰਲੇ ਪਾਸੇ ਕੁਛ ਤਾਂ ਆਊਗਾ ਹੀ।
ਹੂੰ ਜੀ।
ਉਹ ਤਾਂ ਜੇ ਆਪਾਂ ਉਹਨੂੰ ਰੋਕ ਦਈਏ, ਜਿਹੜੀ ਚੀਜ਼ ਉਹਦੇ ਹੱਥ 'ਚ ਆ ਗਈ ਉਸੇ ਨੂੰ ਵਜਾਉਣ ਲੱਗ ਜਾਂਦਾ, ਫਿਰ ਉਹ ਕਿਵੇਂ ਹਟ ਸਕਦਾ ਬੱਚਾ ਵੀ ਇਧਰਲੇ ਪਾਸੇ।
ਹੂੰ
ਬੇਟੀ ਮੇਰੀ ਨੇ ਪਲੱਸ 2 ਕਰ ਲਈ ਹੈ, ਕਿਉਂਕਿ ਉਹ ਤਾਂ ਉੱਥੇ ਹੀ ਰਹਿੰਦੀ ਮੇਰੇ, ਇੱਥੇ ਨਹੀਂ ਰਹਿੰਦੀ।
ਹੂੰ
ਤੇ ਇਹ ਸਾਲ ਜਿਹੜਾ ਮੈਂ ਤੁਹਾਨੂੰ ਹੋਰ ਇੱਕ ਦੱਸਦਾ, ਪੰਚਾਇਤਾਂ ਦੇ ਕੰਮ।
ਹੂੰ
ਮੈਂ ਕਦੀ ਪੰਚਾਇਤ ਦੇ ਉਸ ਸਿਸਟਮ 'ਚ ਨਹੀਂ ਜਾਂਦਾ ਕਦੀ। ਮੇਰੇ ਤਲਾਕ ਜਦੋਂ ਲਿਖਿਆ, ਆਪਣੇ ਪਿੰਡ ਦੀ ਪੰਚਾਇਤ ਸੀਗੀ, ਕੁਛ ਉੱਥੋਂ ਦੀ ਪੰਚਾਇਤ ਸੀ, ਉਹਨਾਂ ਨੇ ਲਿਖਤਾ ਵੀ ਕੁੜੀ ਇਹ ਰੱਖੂਗੀ ਤੇ ਮੁੰਡਾ ਇਹ ਰੱਖੂਗਾ।
ਹੂੰ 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 ਹੂੰ
ਤੁਸੀਂ ਦੇਖੋ ਵੀ ਕਿੱਡਾ ਵੱਡਾ ਇੱਕ ਪਰਿਵਾਰ ਵਿਛੋੜਾ ਜਿਹੜਾ ਪੰਚਾਇਤਾਂ ਨੇ ਕਰਵਾਤਾ।
ਹੂੰ
ਤੇ ਬੜਾ ਦੁੱਖ ਆਉਂਦਾ ਵੀ ਯਾਰ ਆਪਾਂ ਲੋਕਾਂ ਨੂੰ ਲੈ ਕੇ ਤੇ ਜਾਂਦੇ ਹਾਂ ਇਕੱਠੇ ਕਰਕੇ ਪੰਚਾਇਤਾਂ ਨੂੰ ਵੀ ਸਾਡਾ ਯਾਰ ਸਵਾਰ ਕੇ ਆਉਣਗੇ, ਸਾਡੀ ਮਦਦ ਕਰਨਗੇ।
ਹੂੰ
ਜੇ ਪੰਚਾਇਤਾਂ ਜਾ ਕੇ ਤੋੜ ਕੇ ਆਉਣ ਵੀ ਉੱਥੇ ਵੀ ਲਿਖਤਾ ਵੀ ਇੱਕ ਪਰਿਵਾਰ ਉਹਦਾ ਇੱਕ ਉਹਦਾ, ਮੈਨੂੰ ਹਿਸਾਬ ਕਿਤਾਬ ਦਾ ਮੈਂ ਪੰਚਾਇਤ ਨੂੰ ਸਮਝਦੇ ਨਹੀਂ ਵੀ ਪੰਚਾਇਤ ਇਹੋ ਜਿਹੀ ਕੁਛ ਨਹੀਂ ਹੁੰਦੀ।
ਹੂੰ ਹੂੰ
ਸਹੀ ਮੈਂ ਕੈਮਰੇ ਦੇ ਤੁਹਾਡੇ ਦੇ ਸਾਹਮਣੇ ਬੋਲ ਰਿਹਾ ਵੀ ਪੰਚਾਇਤ ਦਾ ਤਾਂ ਕੰਮ ਹੀ ਨਹੀਂ ਇਹ
ਹੂੰ ਜੀ।
ਵੀ ਬੱਚੇ ਲਿਖਣੇ ਜਾਂ ਉਧਰ ਲਿਖਦੇ ਨੇ ਉਧਰ, ਇੱਡਾ ਵੱਡਾ ਵਿਛੋੜਾ ਪਾ ਦੇਣਾ ਕਿਸੇ ਦਾ।
ਹੂੰ
ਉਦੋਂ ਬਾਅਦ ਚ ਮੈਂ ਕਦੇ ਪੰਚਾਇਤ ਦੀ ਵੋਟ ਹੀ ਨਹੀਂ ਪਾਉਂਦਾ ਕਿਸੇ ਨੂੰ, ਪੰਚਾਇਤ ਦੀ ਵੋਟ ਨਹੀਂ ਪਾਉਂਦਾ ਕਿਸੇ ਨੂੰ, ਵੀ ਆਪਾਂ ਤਾਂ ਬਣਾਉਣੀ ਨਹੀਂ ਇਹੋ ਜਿਹੀ ਪੰਚਾਇਤ ਜਿਹੜੀ ਵਿਛੋੜੇ ਪਾ ਦਿੰਦੀ ਹੈ।
ਹੂੰ ਅੱਛਾ। ਹੂੰ
ਕੀ ਲੈਣਾ ਆਪਾਂ ਪੰਚਾਇਤ ਤੋਂ ਯਾਰ।
ਜੀ।
ਮੈਨੂੰ ਬੜਾ ਦੁੱਖ ਉਦੋਂ ਦਾ ਕਰਕੇ ਮੈਂ ਹਜੇ ਤੱਕ ਨਹੀਂ, ਮੈਂ ਵੋਟ ਪਾਉਣ ਕੇ ਪਾਸੇ ਟਲ ਜਾਣਾ ਵੀ ਮੈਨੂੰ ਤਾਂ ਮਰਿਆ ਹੀ ਸਮਝੋ ਤੁਸੀਂ, ਮੈਂ ਨਹੀਂ ਵੋਟ ਪਾਉਂਦਾ।
ਜੀ। ਅੱਛਾ ਬਈ, ਕਿਸੇ ਨੇ ਕਦੇ ਤੁਹਾਡੀ ਕਲਾ ਦੇਖ ਕੇ ਤੁਹਾਡੀ ਕੋਈ ਮਦਦ ਕੀਤੀ ਹੈਗੀ ਅੱਜ ਤੀਕ?
ਨਹੀਂ ਜੀ, ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਹੂੰ
ਸ਼ਾਇਦ ਕਿਸੇ ਨੂੰ ਆਪਣੀ ਕਲਾ ਲੱਗਦੀ ਨਾ ਹੋਵੇ ਜਿਹੜਾ ਮਦਦ ਨਹੀਂ ਕਰ ਸਕਦਾ ਕੋਈ ਹੈ, ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਜੀ। ਨਹੀਂ ਦੇਖੋ, ਐ ਨਹੀਂ ਹੁੰਦਾ ਹੈਗਾ ਵੀ ਅਸੀਂ ਤੁਹਾਡੇ ਕੋਲੇ ਪਹਿਲਾਂ ਵੀ ਇੱਕ ਦੋ ਗੀਤ ਅਸੀਂ ਆਪਦੇ ਚੈਨਲ 'ਤੇ ਪਾਏ ਆ, ਹੁਣ ਵੀ ਤੁਹਾਡੀ ਵੀਡੀਓ ਕਰ ਰਹੇ ਹੈਗੇ ਆ, ਵੀ ਸ਼ਾਇਦ ਵੀ ਕਈ ਵਾਰੀ ਐ ਹੁੰਦਾ ਹੈਗਾ ਵੀ ਬੰਦਾ ਆਰਥਿਕਤਾ ਕਰਕੇ ਐ ਨਹੀਂ, ਕੋਈ ਨਾ ਕੋਈ ਤਾਂ ਮਦਦ ਵਾਲਾ ਕਈ ਤੇ ਕਦੇ ਨਾ ਕਦੇ ਤਾਂ ਬੋੜੀ ਹੋਊਗਾ, ਕਿਸੇ ਨੇ ਹੌਸਲਾ ਅਫਜ਼ਾਈ ਤਾਂ ਕੀਤੀ ਹੋਊ।
ਨਹੀਂ ਨਹੀਂ ਨਹੀਂ, ਨਾ ਜੀ ਨਾ, ਕਿਸੇ ਨੇ ਨਹੀਂ। ਮੇਰੇ ਕੋਲੇ ਪੰਜਾਬ ਨਿਊਜ਼ ਵੀ ਕਰਕੇ ਗਿਆ ਸੀਗਾ, ਪੰਜਾਬ ਨਿਊਜ਼ ਵਾਲੇ ਉਹ ਵੀ ਕਰਕੇ ਲਗਾਏ ਸੀ ਵੀਡੀਓ, ਇੰਟਰਵਿਊ ਕਰਕੇ ਗਏ ਸੀ।
ਹੂੰ ਅੱਛਾ। ਹੂੰ
ਉਹਨਾਂ ਨੇ ਵੀ ਕੁਛ ਨਹੀਂ, ਕਦੀ ਕਦੀ ਵੀ ਕਿਸੇ ਨੇ ਕੁਛ ਨਹੀਂ।
ਅੱਛਾ।
ਬਸ ਉਹ ਤਾਂ ਇੰਨਾ ਵੀ ਜਿਹੜਾ ਅਸੀਂ ਆਪਦਾ ਕੰਮ ਕਰੇ ਹੋਣੇ ਆ, ਮਿਹਨਤ ਕਰੇ ਹੋਣੇ, ਢੋਲਕ ਵਜਾਉਣ ਦੀ, ਕਿਸੇ ਦੇ ਕੋਈ ਦੀਵਾਨ ਲਾਤਾ ਜਾਂ ਕਿਸੇ ਦੇ ਕੋਈ ਮਹਿਫਲ ਕਵਾਲੀ ਕਰਤੀ ਜਾਂ ਕਿਸੇ ਦੀ ਜਾਗੋ ਕੱਢਿਆਂ ਦੀ, ਭੰਗੜਾ ਬਰਾਤ ਦਾ ਪਾਉਣ ਦਾ, ਬਸ ਸਾਨੂੰ ਜਿਹੜੇ ਉਹ ਅਸੀਂ ਕਰਦੇ ਆ ਥੋੜ੍ਹੇ ਬਹੁਤੇ ਜਿੰਨੇ ਵੀ ਆ, ਬਸ ਉਹ ਸਾਡਾ ਚੱਲਦਾ।
ਹੂੰ
ਉਹ ਕਿਸੇ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਕਦੀ।
ਜੀ। ਅੱਛਾ, ਤੁਹਾਡਾ ਆਪਣਾ ਗਾਇਆ ਹੋਇਆ ਤੁਹਾਡਾ ਪਸੰਦੀਦਾ ਗੀਤ ਕੋਈ ਸਾਡੇ ਨਾਲ ਸਾਂਝਾ ਕਰੋ ਹੋਰ।
ਇੱਕ ਮੈਂ ਲੋਕ ਤੱਥ ਲਿਖਿਆ ਸੀ ਮੈਂ ਬਚਪਨ ਦੇ ਵਿੱਚ, ਤੁਹਾਨੂੰ ਲੋਕ ਤੱਥ ਸੁਣਾਉਣਾ।
ਸੁਣਾਓ ਜੀ।
ਹੋ ਧੀਆਂ ਵਾਲੇ ਘਰ ਦੇ ਮੂਹਰੇ ਨਾ ਖੜੀਏ, ਕਹਿੰਦੇ ਨੇ ਸਿਆਣੇ ਵੈਰੀ ਕੋਲੋਂ ਡਰੀਏ। ਧੀਆਂ ਵਾਲੇ ਘਰ ਦੇ ਮੂਹਰੇ ਨਾ ਖੜੀਏ, ਕਹਿੰਦੇ ਨੇ ਸਿਆਣੇ ਵੈਰੀ ਕੋਲੋਂ ਡਰੀਏ। ਲੱਗਦਾ ਨਹੀਂ ਪਤਾ ਕਰ ਦਿੰਦੇ ਵਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ। ਉਹ ਸਹੁਰੇ ਘਰ ਕਦੇ ਹਫ਼ਤੇ ਤੋਂ ਜਾਈਏ ਨਾ, ਪੈਸੇ ਦੀ ਲਿਹਾਜ਼ ਸਾਡੂ ਨਾਲ ਪਾਈਏ ਨਾ। ਸਹੁਰੇ ਘਰ ਕਦੇ ਹਫ਼ਤੇ ਤੋਂ ਜਾਈਏ ਨਾ, ਪੈਸੇ ਦੀ ਲਿਹਾਜ਼ ਸਾਡੂ ਨਾਲ ਪਾਈਏ ਨਾ। ਕਰੀਏ ਨਾ ਝੇੜ ਕਦੇ ਵੀ ਬਿਮਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ। ਗੀਤਾਂ 'ਚ ਪ੍ਰੇਮਜੀਤ ਗਿੱਲ ਦੱਸੀਏ, ਲੂਲੇ ਬੰਨੀ ਵੇ ਕਦੇ ਵੀ ਨਾ ਹੱਸੀਏ। ਗੀਤਾਂ 'ਚ ਪ੍ਰੇਮਜੀਤ ਗਿੱਲ ਦੱਸੀਏ, ਲੂਲੇ ਬੰਨੀ ਵੇ ਕਦੇ ਵੀ ਨਾ ਹੱਸੀਏ। ਕਹਿੰਦੇ ਨੇ ਸਿਆਣੇ, ਕਹਿੰਦੇ ਨੇ ਸਿਆਣੇ ਸੁਣ ਲੋ ਵਿਚਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ, ਦੱਸੀਏ ਨਾ ਭੇਤ ਰੰਨ ਬਦਕਾਰ ਨੂੰ।
ਬਹੁਤ ਬਹੁਤ ਸੋਹਣਾ ਬਾਈ। ਅੱਛਾ, ਆਖਰ ਦੇ ਉੱਤੇ ਕੁਛ ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੀ ਸੁਨੇਹਾ ਬਈ ਸੱਚ ਦੀ ਕਮਾਈ ਕਰੋ, ਕਿਸੇ ਨਾਲ ਠੱਗੀ ਧੋਖਾ ਨਾ ਕਰੋ। ਠੀਕ ਹੈ, ਦਸਾਂ ਨੌਹਾਂ ਦੀ ਕਿਰਤ ਕਰੋ, ਉਹਦੇ ਚ ਬਰਕਤ ਹੋਊਗੀ। ਬਸ ਰੱਬ ਰੱਬ ਕਰਿਆ ਕਰੋ, ਡੇਲੀ ਮਾਲਕ ਦਾ ਨਾਮ ਲਿਆ ਕਰੋ, ਬਸ ਇਹੀ ਅਰਦਾਸ ਕਰਦੇ ਆ।
ਧੰਨਵਾਦ ਬਾਈ ਜੀ।
ਧੰਨਵਾਦ ਜੀ।